ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜ੍ਹੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਜੋ ਮੰਡੀ ਬਾਈ ਜੀ ਹਰ ਬੁੱਧਵਾਰ ਤਲਵੰਡੀ ਸਾਬੋ ਵਿਖੇ ਲੱਗਦੀ ਹੈ। ਇਹ ਮੰਡੀ ਅੱਜ ਤੋਂ 35 ਸਾਲ ਪੁਰਾਣੀ ਹੈ। ਸਿਆਣੇ ਕਹਿੰਦੇ ਵੀ 90 91 ਚ ਸਟਾਰਟ ਹੋਈ ਸੀ ਇਹ ਮੰਡੀ ਜਿਹੜੀ ਲਾਉਣੇ ਸ਼ੁਰੂ ਹੋਈ ਹੈ। ਵੀਰੋ, ਮੰਡੀ ਤੇ ਆਇਆ ਕਰੋ, ਰੌਣਕ ਮੇਲਾ ਫੁੱਲ ਹੈ, ਗਾਹਕ ਵੀ ਵਧੀਆ, ਸੌਦੇ ਵਧੀਆ ਹੁੰਦੇ ਆ। ਮੰਡੀ ਦੀ ਖਾਸੀਅਤ ਇਹ ਹੈ ਵੀ ਜਿਹੜੇ ਇੱਥੇ ਟਰੈਕਟਰਾਂ ਦਾ ਸੌਦਾ ਹੁੰਦਾ, ਪੱਕੀ ਤੁਹਾਨੂੰ ਰਸੀਦ ਦਿੱਤੀ ਜਾਂਦੀ ਹੈ। ਖਰੀਦਦਾਰ ਨੂੰ ਜਿੰਨਾ ਚਿਰ ਟਰੈਕਟਰ ਬੰਦੇ ਕੋਲੇ ਹੁੰਦਾ ਹੈ, ਉਨਾ ਚਿਰ ਟਰੈਕਟਰ ਵੇਚਣ ਵਾਲੇ ਤੇ ਮੰਡੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਾਪੀ ਕਾਗਜ਼ਾਂ ਦੀ। ਟਰੈਕਟਰ ਤੁਸੀਂ ਆਪ ਦੇਖ ਕੇ ਲੈ ਕੇ ਜਾਣਾ, ਪੱਕੀ ਰਸੀਦ ਬਕਾਇਦਾ ਦਿੱਤੀ ਜਾਂਦੀ ਹੈ। ਮੰਡੀਆਂ 'ਚ ਆਇਆ ਕਰੋ, ਕੋਈ ਵੀ ਅਦਰ ਸਟੇਟ ਤੋਂ ਆਉਂਦਾ, ਕੋਈ ਪੰਜਾਬ ਤੋਂ ਆਉਂਦਾ, ਕੋਈ ਦੂਰੋਂ ਨੇੜਿਓਂ, ਜੇ ਕੋਈ NOC ਵਗੈਰਾ ਸਾਰਾ ਪੇਪਰਾਂ ਦੇ ਕਹਿਣ ਦਾ ਭਾਵ ਤੁਹਾਨੂੰ ਟਰੈਕਟਰ ਇੱਕ ਨੰਬਰ ਮਿਲਦਾ ਤਕਰੀਬਨ ਮੰਡੀ 'ਚੋਂ 99%। ਇਹ ਨਹੀਂ ਕਹਿ ਸਕਦੇ ਕੋਈ ਕਾਪੀ ਗਲਤ ਕਾਗਜ਼ਾਂ ਵਾਲਾ ਲੈ ਜਾਊ ਜਾਂ ਕੋਈ ਬੇਸ਼ੱਕ ਕੋਈ ਬੱਚਾ ਆ ਕੇ ਲੈ ਜੇ, ਮੰਡੀ ਦੀ ਫੁੱਲ ਜ਼ਿੰਮੇਵਾਰੀ ਬਣ ਜਾਂਦੀ ਹੈ ਕਾਪੀ ਕਾਗਜ਼ਾਂ ਦੀ। ਅੱਜ ਖੜੇ ਸੀ ਬਚਿੱਤਰ ਸਿੰਘ ਸਿੱਧੂ, ਗਹਿਰੀ ਭਾਗੀ ਵਾਲੇ ਬਾਬੇ ਮੋਦੀ ਕਾ ਲੜਕਾ ਜਿਹਨੂੰ ਕਹਿੰਦੇ ਹੈਗੇ ਬਚਿੱਤਰ ਸਿੰਘ ਸਿੱਧੂ, ਇਹਨਾਂ ਦੀ ਮੰਡੀ 'ਚ ਮਿਲਾਉਣੇ ਆ ਬਾਈ ਨੂੰ। ਕੀ ਹਾਲ ਆ ਬਚਿੱਤਰ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਭਰਾ?
ਹਾਂਜੀ, ਠੀਕ ਹੈ ਜੀ।
ਆ ਤਿੰਨ ਟਰੈਕਟਰ ਲਾਇਆ ਬਾਈ?
ਹਾਂ, ਤਿੰਨ ਆ ਬਾਈ।
ਹੋਰ ਸੌਦੇ ਹੋਏ ਵਧੀਆ?
ਹਾਂ, ਸੌਦੇ ਹੋਏ ਆ ਬਾਈ ਵਧੀਆ।
ਠੀਕ ਹੈ, ਵਧੀਆ ਬਾਈ। ਸ਼ੁਰੂ 'ਚ ਤੇਰਾ ਫੋਨ ਨੰਬਰ ਤੇ ਐਡਰੈਸ ਬੋਲ ਦੇ ਬਚਿੱਤਰ ਬਾਈ।
ਮੇਰਾ ਐਡਰੈਸ ਹੈ ਵੀਰੇ ਪਿੰਡ ਗਹਿਰੀ ਭਾਗੀ, ਕੋਟ ਸ਼ਬੀਰ ਦੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ 88726 75539।
88726 75539, 88726 75539 ਬਾਈ ਬਚਿੱਤਰ ਦਾ ਨੰਬਰ ਹੈ।
75539। 500।
ਆ ਕਰਾ ਦਿਖਾ ਕਰਾਂ ਤੇਰੇ ਟਰੈਕਟਰ ਕਿਹੜੇ ਕਿਹੜੇ ਮਾਡਲ ਹੈ। ਬਚਿੱਤਰ ਉਰੇ ਆਪਣੇ ਕੋਲ ਮਾਈਕ ਹੈ ਨਹੀਂ ਬਾਈ, ਨੇੜੇ ਹੀ ਰਹੀ। ਪਹਿਲਾਂ ਆਹ 855 ਦੀ ਗੱਲ ਕਰਦੇ ਆ ਆਪਾਂ, ਲਿਖਿਆ 2000 ਤੇ 20 ਮਾਡਲ ਟਰੈਕਟਰ।
ਹਾਂ।
ਇਹ ਅਲੱਗ ਕਲੱਚ IPTO ਵਾਲਾ ਟਰੈਕਟਰ ਹੈਗਾ, ਫੁੱਲ ਟੌਪ ਮਾਡਲ ਹੀ ਆ ਜਾਂਦਾ ਬਾਈ ਇਹ?
ਹਾਂ, ਫੁੱਲ ਟੌਪ ਮਾਡਲ ਬਾਈ।
ਫੁੱਲ ਟੌਪ ਮਾਡਲ ਟਰੈਕਟਰ ਹੈ ਬਾਈ। ਇਹਦਾ ਮੁੱਲ ਕਰਦੇ ਹੋ 6.25 ਲੱਖ।
ਹਾਂਜੀ।
ਪੰਜਾਬ ਨੰਬਰ ਹੈ ਬਾਈ ਟਰੈਕਟਰ?
ਹਾਂ, ਪੰਜਾਬ ਨੰਬਰ ਬਾਈ, ਮੌੜ ਮੰਡੀ ਦਾ ਨੰਬਰ ਹੈ, PB 80।
ਐ PB 80।
ਹਾਂਜੀ।
ਤੇ ਦੇਣਾ ਕਿੰਨੇ ਦਾ ਵੀਰ ਮੇਰਾ ਟਰੈਕਟਰ ਇਹ?
ਆਪਾਂ ਬਾਈ ਦੇ ਦਾਂਗੇ 5,95,000 ਦਾ।
5,95,000 ਦਾ ਬਚਿੱਤਰ ਬਾਈ ਕਹਿੰਦਾ ਟਰੈਕਟਰ ਦੇ ਦਿਆਂਗੇ। ਟਾਇਰ ਟੂਰ 75 ਪੈਸਿਆਂ ਵਾਂਗੂ ਹੈ, ਚੰਗਾ ਟਰੈਕਟਰ ਹੈ, ਅਪੋਲੋ ਕੰਪਨੀ ਦੇ, ਤੁਸੀਂ ਆਪ ਹੀ ਨਿਗਾਹ ਮਾਰ ਲਓ। ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ ਟਰੈਕਟਰ ਨੂੰ, ਹਨਾ?
ਹਾਂਜੀ।
ਇੱਕ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਭਰਾਵੋ, ਵੀਡੀਓ ਕੱਲ ਜੇ ਬਾਈ ਵਿੱਚ ਕਹਿੰਦੇ ਵੀ ਫੋਟੋ ਭੇਜ ਦਿਓ, ਫੋਟੋ ਨਹੀਂ ਭੇਜੀ ਜਾਣੀ। ਵੀਡੀਓ ਨੂੰ ਤੁਸੀਂ ਆਰਾਮ ਨਾਲ ਟਰੈਕਟਰ ਨੂੰ ਵੇਖ ਲਓ, ਸਾਰਾ ਕੱਲੀ ਕੱਲੀ ਚੀਜ਼ ਦਿਖਾਈ ਜਾਂਦੀ ਹੈ, ਹਨਾ?
ਹਾਂਜੀ।
ਦੇਖ ਕੇ ਬਾਈ ਨਾਲ ਸੰਪਰਕ ਕਰ ਲਓ। ਅੱਗੇ ਬਾਈ ਕੋਲੇ 855 ਨੁਕਰਾ ਇੱਕ ਹੋਰ ਹੈ। ਬਾਈ ਜੀ, ਇਹ ਕਿਹੜਾ ਮਾਡਲ ਹੈ?
ਇਹ 20 ਦੇ ਲਾਸਟ ਦਾ ਵੀ, 11ਵੇਂ ਮਹੀਨੇ ਦਾ।
ਅੱਛਾ, ਕਾਪੀ 21 ਦੀ ਹੈ, ਤੁਸੀਂ 20 ਮਾਡਲ ਸਮਝ ਕੇ ਆ ਜਾਓ।
ਕਾਪੀ 21 ਦੀ ਹੈ। ਹਾਂਜੀ।
ਇਹਦਾ ਨੰਬਰ ਬਾਈ ਕਿੱਥੋਂ ਦਾ?
ਇਹਦਾ ਨੰਬਰ ਹਰਿਆਣੇ ਦਾ ਬਾਈ, NOC ਮਿਲੂਗੀ, ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂਗੀ।
ਅੱਛਾ, 14 ਵਾਲੇ ਟਾਇਰਾਂ 'ਚ ਹੈ, ਉਹ 15 ਵਾਲੇ ਟਾਇਰ ਚੜੇ ਹੋਏ ਆ?
ਹਾਂ, ਟਾਇਰ 15 ਵਾਲੇ ਪਾਏ ਹੋਏ ਸ਼ੌਂਕ ਦੇ ਪਾਏ।
15 ਵਾਲੇ ਟਾਇਰ ਪਾਏ ਹੋਏ ਨੇ। ਓਰੀਜਨਲ ਪੇਂਟ ਦਾ ਟਰੈਕਟਰ ਹੈ ਤਕਰੀਬਨ, ਬਹੁਤ ਸੋਹਣਾ ਟਰੈਕਟਰ ਹੈ, ਹਨਾ?
ਹਾਂ ਬਾਈ।
IPTO ਵਾਲਾ ਅਲੱਗ ਕਲੱਚ ਵਾਲਾ ਟਰੈਕਟਰ ਹੀ ਹੈ ਇਹਦਾ ਸੈਂਟਰ ਇਹ 'ਚ।
ਬਾਹ ਕੇ ਤਸੱਲੀ ਕਰਕੇ ਬੰਦਾ ਲੈ ਜੇ।
ਹਾਂ, ਇਹ ਠੀਕ ਹੈ ਗੱਲ।
ਹਾਂ।
ਇਹ ਤੇ ਬਾਈ ਸਾਰੇ ਟਰੈਕਟਰਾਂ ਤਕਰੀਬਨ ਲੋਨ ਵੀ ਹੋ ਜੂ?
ਹਾਂ, ਲੋਨ ਹੋ ਜੂ ਬਾਈ ਸਾਰਿਆਂ ਦਾ।
ਜੇ ਕੋਈ ਪੁਰਾਣਾ ਕਟਾਉਣਾ ਚਾਹਵੇ ਟਰੈਕਟਰ?
ਹਾਂ, ਉਹ ਵੀ ਕੱਟ ਲਾਂਗੇ ਜਾਇਜ਼ ਰੇਟ।
ਡਬਲ ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ 'ਚ ਆ ਜਾਂਦਾ ਟਰੈਕਟਰ, ਹਨਾ?
ਹਾਂਜੀ।
ਪੂਰਾ ਸੋਹਣਾ ਟਰੈਕਟਰ ਆ ਬਾਈ। ਇਹ ਕਿੰਨੇ ਕੁ ਦਾ ਦੇ ਦੇਂਗਾ ਬਚਿੱਤਰ ਬਾਈ?
ਇਹ ਬਾਈ ਬਸ ਹਾਂ ਨਾ ਹੀ ਹੈ, ਇਹਦੀ 6 ਲੱਖ ਰੁਪਇਆ ਦੇ ਦਾਂਗੇ।
6 ਲੱਖ ਰੁਪਏ।
ਹਾਂਜੀ।
ਠੀਕ ਹੈ, ਹਾਂ ਨਾ ਚ। ਤੇ ਬਾਈ ਇਹ ਤੇ ਲੋਨ ਕਿੰਨਾ ਹੋ ਜੂ ਬਚੱਤਰ ਨੇੜੇ ਨਹੀਂ ਵੀਰੇ?
ਲੋਨ ਬਾਈ ਇਹ ਤਾਂ ਹੋ ਹੀ ਜਾਊ 5 ਲੱਖ ਦੇ ਕਰੀਬ।
5 ਲੱਖ ਦੇ ਕਰੀਬ ਲੋਨ ਹੋ ਜਾਊਗਾ।
ਹਾਂ।
ਠੀਕ ਹੈ, ਜੇ ਕਿਸੇ ਕਿਸਾਨ ਭਰਾ ਤੇ ਲੈਣਾ ਵੀ ਤੁਹਾਡੇ ਕੋਲੇ 1.5 ਲੱਖ ਰੁਪਇਆ ਹੋਣਾ ਚਾਹੀਦਾ, ਬਾਕੀ ਤੁਹਾਡਾ ਸਿਬਲ ਸਕੋਰ ਸਹੀ ਹੋਵੇ, ਸਾਰੇ ਟਰੈਕਟਰ ਤੇ ਲੋਨ ਹੋ ਜੂ। ਠੀਕ ਹੈ, ਅੱਗੇ ਆ 16 9 28 ਦੇ ਟਾਇਰ ਜਿਹੜੇ ਹੋਏ ਇਹਨੂੰ ਪਾਵਰ ਪਲੱਸ 750 ਵੇਟ ਹੈ, 58 ਚ ਵਿੱਚ ਵੇਟ ਬੂਟ ਵੀ ਲੱਗੇ ਹੋਏ ਆ।
ਹਾਂ, ਇਹ ਪਾਵਰ ਪਲੱਸ ਆ ਬਾਈ। ਇਹ 58 HP ਚ ਆ ਜਾਂਦਾ ਇਹ। ਇਹ 58 HP ਚ ਆ ਜਾਂਦਾ। ਹਾਂਜੀ ਹਾਂ, ਲੱਗੇ ਹੋਏ।
ਠੀਕ ਹੈ, 16 9 28 ਦੇ ਗੁੱਡੀਅਰ ਦੇ ਟਾਇਰ ਜਮਾ ਨਵੇਂ ਪਾ ਰੱਖੇ ਹੈ।
ਹਾਂਜੀ।
ਪੂਰਾ ਸੋਹਣਾ ਟਰੈਕਟਰ ਆ ਬਾਈ, ਰੰਗ ਪੇਂਟ ਦਾ ਵੀ। ਇਹਦਾ ਨੰਬਰ ਕਿੱਥੋਂ ਦਾ ਵੀਰੇ?
ਇਹ ਵੀ ਹਰਿਆਣਾ ਨੰਬਰ ਆ ਬਾਈ, NOC ਜਿੱਥੋਂ ਦੀ ਕਹੂਗਾ ਮਾਲਕ ਨੂੰ ਆਪਾਂ ਦੇ ਦਿਆਂਗੇ।
ਜੇ ਤੈਨੂੰ ਅਸੀਂ 10,000 ਰੁਪਇਆ ਦੇ ਦਈਏ ਤੇ ਬੰਦੇ ਦੇ ਨਾਂ ਕਰਾ ਦੇਂਗਾ ਬਾਈ?
ਹਾਂਜੀ। ਨਾਮ ਵੀ ਕਰਵਾ ਦਿਆਂਗੇ ਬਾਈ ਕੋਈ।
ਠੀਕ ਹੈ ਬਾਈ, ਕੋਈ ਵੀ ਸੌਦਾ ਕਰਕੇ ਆ ਜਾਓ, 10,000 ਰੁਪਇਆ ਐਕਸਟਰਾ ਦੇ ਕੇ ਤੁਹਾਡੇ ਨਾਂ ਕਰਾ ਕੇ ਵਿੱਚੇ ਬੀਮਾ ਕਰਾ ਕੇ ਕਾਪੀ ਘਰੇ ਪਹੁੰਚ ਜਾਓ।
ਹਾਂ ਹਾਂਜੀ। ਅਗਲੇ ਟਾਇਰ ਨਾਲ ਦੇ।
ਠੀਕ ਹੈ, 1000 ਰੁਪਇਆ ਤੇਰਾ ਮੈਂ ਘੱਟ ਕਰਾ ਦੂੰ, 9000 ਚ ਕਰਾ ਦੂੰ।
ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ, 17 ਮਾਡਲ ਹੈ, 4,75,000 ਰੁਪਇਆ ਬਾਈ ਡਿਮਾਂਡ ਕਰਦਾ ਹੈ।
ਅਗਲੇ ਟਾਇਰ ਨਾਲ ਦੇ ਇਹਦੇ।
ਅਗਲੇ ਟਾਇਰ ਨਾਲ ਦੇ ਟਰੈਕਟਰ ਦੇ, ਪਿਛਲੇ ਟਾਇਰ ਨਵੇਂ ਆ। ਮਾਰਕਾ ਮੂਰਕਾ ਦੇਖ ਲਓ, 17 ਦੀ ਹੈ ਨਾ।
ਹਾਂ, 17 ਦਾ, ਪਿਓਰ 17 ਦਾ।
ਆਹ ਦੇਖੋ, ਪਿਓਰ 2000 ਤੇ 17 ਦਾ ਟਰੈਕਟਰ ਹੈ, ਪਾਵਰ ਪਲੱਸ ਵਾਲਾ। ਇਹ 58 HP category ਚ ਆ ਜਾਂਦਾ ਟਰੈਕਟਰ। 16 9 18 28 ਦੇ ਜਿਹੜੇ ਇਹਨੂੰ ਟਾਇਰ ਚੜੇ ਹੋਏ ਨੇ, 16 9 28 ਦੇ। ਪੂਰਾ ਚੰਗਾ ਟਰੈਕਟਰ ਹੈ। ਤੁਸੀਂ ਬਾਕੀ ਆਹ ਵੇਟ ਬੂਟ ਨਾਲ ਹੈ, 16 9 28 ਦੇ ਟਾਇਰ। ਠੀਕ ਹੈ।
ਇਹਦੇ ਕੰਪਨੀ ਵੱਲੋਂ 16 9 ਬਾਈ 28 ਚ ਆਉਂਦਾ ਬਾਈ ਇਹ।
ਹੈ ਜੀ।
ਕੰਪਨੀ ਵੱਲੋਂ 16 9 28 ਚ ਆਉਂਦਾ ਇਹ, ਜਿਹੜੇ ਪਾਵਰ ਪਲੱਸ ਹੈਗੇ।
ਅੱਛਾ, ਇਹਦੇ ਆ ਡਬਲ ਡਿਸਟ੍ਰੀਬਿਊਟਰ ਹੁੰਦਾ, ਇਹਦੇ ਬੜਾ ਉੱਚਾ ਜਿਹਾ ਕਰਕੇ ਲਾਇਆ ਹੋਇਆ, ਇਹਦੇ 'ਚ ਵੀ ਫਰਕ ਆ ਕੋਈ ਬਾਈ?
ਇਹਦੇ ਚ ਬਾਈ ਇਹਦਾ ਪਾਵਰ ਪਲੱਸ ਦਾ ਕਰਕੇ ਫਰਕ ਹੈ ਇਹ।
ਅੱਛਾ
ਹਾਂ, ਥੋੜੀ ਥੋੜੀ ਵੀ ਇਹ ਸਾਰੀ ਚੀਜ਼ ਬਦਲੀ ਹੋਈ ਹੈ ਇਹਦੀ। ਹਾਂ, ਜਿਵੇਂ ਆਪਣੇ ਹਾਂ ਦੂਜੇ 14 ਵਾਲੇ ਚ ਆਉਂਦੇ ਹੁੰਦੇ ਆ, ਜਿਵੇਂ ਇਹ 16 ਟਾਇਰਾਂ ਚ ਕੰਪਨੀ ਵੱਲੋਂ ਆਉਂਦਾ।
ਅੱਛਾ ਅੱਛਾ ਅੱਛਾ, ਵਧੀਆ ਬਣਾਈ ਹੋਈ ਹੈ। ਠੀਕ ਹੈ ਬਾਈ ਜੀ, ਠੀਕ ਹੈ। ਇਹ ਕਿੰਨੇ ਦਾ ਦੇਣਾ ਬਚਿੱਤਰ ਬਾਈ ਟਰੈਕਟਰ?
ਇਹ ਆਪਾਂ ਦੇ ਦਿਆਂਗੇ ਬਾਈ 4.5 ਲੱਖ ਦਾ।
4.5 ਲੱਖ ਰੁਪਏ ਦਾ। ਠੀਕ ਹੈ ਬਾਈ, ਬਾਈ ਕੋਲੇ ਟਰੈਕਟਰ ਹੋਰ ਵੀ ਟਰੈਕਟਰ ਹੁੰਦੇ ਆ, 4-5 ਬਾਈ ਕੋਲੇ ਘਰੇ ਟਰੈਕਟਰ ਹਨਾ।
ਹਾਂ।
ਤੇ ਬਚਿੱਤਰ ਬਾਈ ਤੇਰਾ ਅਖੀਰ ਤੇ ਫੋਨ ਨੰਬਰ ਬੋਲ ਦੇ।
88726 75539।
88726 75539। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਦਾ ਨੰਬਰ ਤੁਹਾਨੂੰ ਬੋਲਤਾ ਬਾਈ, ਸੰਪਰਕ ਕਰ ਲਿਓ। ਕੱਲੇ ਕੱਲੇ ਦੀ ਫੋਟੋ ਦੇਖੀ ਨਹੀਂ ਜਾਣੀ, ਭੇਜੀ ਨਹੀਂ ਜਾਣੀ, ਵੀਡੀਓ ਆਰਾਮ ਨਾਲ ਵੇਖ ਲਿਓ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਅਸੀਂ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।